ਸੋ ਵੀਰੋ, ਬਹੁਤ ਇੱਜ਼ਤ ਤੇ ਅਣਖ ਵਾਲੀ ਇਲੈਕਸ਼ਨ ਆ ਗਈ। ਨੈਸ਼ਨਲ ਲੈਵਲ ਤੇ ਗੱਲ ਕਰੀਏ ਤਾਂ ਸੰਵਿਧਾਨ ਬਚਾਉਣ ਵਾਲੀ ਇਲੈਕਸ਼ਨ ਹੈ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਲਿਖਿਆ ਹੋਇਆ ਸੰਵਿਧਾਨ ਖਤਰੇ 'ਚ ਹੈ ਪੰਜਾਬੀਓ। ਇਹ ਸੰਵਿਧਾਨ ਬਦਲ ਦੇਣਗੇ, ਵੋਟਾਂ ਪੈਣੀਆਂ ਹੀ ਨਹੀਂ ਫਿਰ ਸਾਰੀ ਜ਼ਿੰਦਗੀ। ਇੱਥੇ ਰਾਸ਼ਟਰਪਤੀ ਵਾਲਾ ਕੰਮ ਹੋ ਜਾਊਗਾ, ਜਿਵੇਂ ਪੂਤਿਨ ਵਾਲਾ ਕੰਮ ਹੈ ਰੂਸ ਦੇ ਵਿੱਚ, ਰਸ਼ੀਆ 'ਚ ਵੋਟਾਂ ਖਤਮ ਹੀ ਕਰਤੀ ਨੇ। ਬਹੁਤ ਮਾੜੇ ਇਰਾਦੇ ਨੇ, ਨਫ਼ਰਤ ਦੀ ਰਾਜਨੀਤੀ ਕਰਦੇ ਆ, ਰੋਜ਼ ਇੱਕ ਸਮਾਜ ਨੂੰ ਦੂਜੇ ਸਮਾਜ ਨਾਲ ਲੜਾਉਂਦੇ ਆ। ਪਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਪੰਜਾਬ 'ਚ ਨਾ ਇਹ ਕੋਸ਼ਿਸ਼ ਕਰਿਓ ਬੀਜੇਪੀ ਵਾਲਿਓ, ਪੰਜਾਬ 'ਚ ਕੋਸ਼ਿਸ਼ ਨਾ ਕਰ ਲਿਓ ਇਹ ਕਿ ਸਾਨੂੰ ਤੋੜ ਦੋਗੇ। ਸਾਡੀ ਭਾਈਚਾਰਕ ਸਾਂਝ ਬਹੁਤ ਜ਼ਿਆਦਾ ਪੁਰਾਣੀ ਹੈ। ਉਹ ਸਾਡੀਆਂ ਈਦਾਂ, ਸਾਡੀਆਂ ਸੰਗਰਾਂਦਾਂ, ਉਹ ਸਾਡੀਆਂ ਹਨੂਮਾਨ ਜਯੰਤੀਆਂ, ਸਾਡੇ ਗੁਰਪੁਰਬ, ਸਾਡੀਆਂ ਕ੍ਰਿਸਮਸਾਂ ਸਾਂਝੀਆਂ ਨੇ, ਅਸੀਂ ਇਕੱਠੇ ਮਨਾਉਂਦੇ ਹਾਂ ਸਾਰੇ। ਇਸ ਕਰਕੇ ਪੰਜਾਬ ਨਾਲੇ ਪੰਗਾ ਲੈਣ ਦੀ ਕੋਸ਼ਿਸ਼ ਨਾ ਕਰਿਓ। ਹੁਣ ਇੱਕ ਜੂਨ ਨੂੰ ਆਖਰੀ ਗੇੜ ਦੀ ਮਤਦਾਨ ਹੋਣੀ ਹੈ, ਛੇਵੇਂ ਗੇੜ ਦੀ ਕੱਲ ਨੂੰ ਹੈ। ਦਿੱਲੀ 'ਚ ਵੋਟਾਂ ਪੈ ਜਾਣਗੀਆਂ, ਹਰਿਆਣੇ 'ਚ ਵੀ ਪੈ ਜਾਣਗੀਆਂ, ਫਿਰ ਵਾਰੀ ਰਹਿ ਜੂ ਪੰਜਾਬ ਦੀ। ਵੀਰੋ, ਪੰਜ ਗੇੜ ਹੋ ਗਏ, ਪੰਜਾਂ ਗੇੜਾਂ 'ਚ ਮੈਂ ਤੁਹਾਨੂੰ ਖੁਸ਼ਖਬਰੀ ਦੱਸ ਦਿੰਨਾ, ਮੋਦੀ ਗਿਆ, ਇੰਡੀਆ ਗਠਬੰਧਨ ਦੀ ਸਰਕਾਰ ਆ ਰਹੀ ਹੈ। ਉਹਦੇ 'ਚ ਆਪਣੇ ਪੰਜਾਬ ਤੋਂ ਤੇਰਾਂ, ਫਿਰ ਕੁਰੂਕਸ਼ੇਤਰ ਚੌਦਾਂ, ਫਿਰ ਦਿੱਲੀ ਤੋਂ, ਫਿਰ ਗੁਜਰਾਤ ਤੋਂ ਦੋ। ਵੀਰੋ, ਆਪਣੇ ਉੱਥੇ ਹੋਣਗੇ ਹੁਣ ਵੀਹ ਪੱਚੀ ਤੇ ਦਸ ਪਹਿਲੇ ਹੀ ਨੇ ਰਾਜ ਸਭਾ ਵਾਲੇ, ਆਪਣੇ ਹੋ ਜਾਣਗੇ ਪੈਂਤੀ ਚਾਲੀ। ਜਦੋਂ ਪੈਂਤੀ ਚਾਲੀ ਇਨਕਲਾਬੀ ਉੱਥੇ ਹੋਏ ਤੇ ਪੰਜਾਬ ਦੇ ਹੱਕ 'ਚ ਜਦੋਂ ਤੇਰਾਂ ਦੇ ਤੇਰਾਂ ਨੇ ਤੇ ਦਸ ਦੇ ਦਸ ਨੇ ਆਵਾਜ਼ ਚੱਕੀ, ਮਾਈ ਦੇ ਲਾਲ ਦੀ ਕਿਸੇ ਦੀ ਹਿੰਮਤ ਨਹੀਂ ਕਿ ਇੱਕ ਰੁਪਈਆ ਵੀ ਪੰਜਾਬ ਦੇ ਵਿਕਾਸ ਦਾ ਰੋਕ ਕੇ ਦਿਖਾ ਦੇਣੇ, ਇੱਕ ਰੁਪਈਆ ਵੀ। ਆਪਣਾ ਸਰਕਾਰ ਹਿੱਸਾ ਹੋਊਗਾ ਔਰ ਵੱਡਾ ਹਿੱਸਾ ਹੋਊਗਾ। ਪਹਿਲੀ ਵਾਰ ਪੰਜਾਬ ਦਾ ਐਡਾ ਵੱਡਾ ਹਿੱਸਾ ਪੈਣ ਜਾ ਰਿਹਾ ਸੈਂਟਰ ਦੀ ਸਰਕਾਰ 'ਚ। ਇੱਧਰ ਉੱਧਰ ਵੋਟ ਪਾ ਕੇ ਖਰਾਬ ਨਾ ਕਰ ਲਿਓ। ਹੁਣ ਬੜੀ ਮੁਸ਼ਕਲ ਨਾਲ ਹਿੱਸਾ ਪੈਣ ਜਾ ਰਿਹਾ ਪੰਜਾਬ ਦਾ ਵੱਡਾ। ਪੰਜਾਬ ਵਾਸਤੇ ਕੰਮ ਕਰ ਰਿਹਾ, ਦਿਲ ਧੜਕਦਾ ਪੰਜਾਬ ਵਾਸਤੇ। ਪੈਸੇ ਕਮਾਉਣ ਵਾਲੇ ਕੰਮ ਛੱਡੀ ਫਿਰਦੇ ਆ ਜੀ। ਪੈਸੇ ਕਮਾਉਣੇ ਹੁੰਦੇ ਕੁਦਰਤ ਨੇ ਇੱਕ ਕਲਾ ਦਿੱਤੀ ਸੀ, ਜਿੰਨੇ ਮਰਜ਼ੀ ਕਮਾ ਲੈਂਦੇ, ਪਰ ਨਹੀਂ, ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ। ਮੇਰੇ ਕੋਲੇ ਦੋ ਤਿੰਨ ਵੀਡੀਓ ਸਵੇਰੇ ਆ ਆ ਗਈਆਂ ਅੱਜ ਗਰੀਬਾਂ ਦੀਆਂ। ਝੰਡੇ ਲੈਣ ਆਇਆ ਬਜ਼ੁਰਗ, ਮੈਨੂੰ ਪਾਰਟੀ ਦੇ ਝੰਡੇ ਦੇ ਦਿਓ ਜੀ। ਸਾਈਕਲ ਤੇ ਆਇਆ, ਉਹਨੂੰ ਪੁੱਛਿਆ ਵੀ ਤੂੰ ਇੱਥੇ ਆਪ ਹੀ ਝੰਡੇ ਲੈਣ ਆ ਗਿਆ, ਤਾਂ ਉਹਨੇ ਕੀ ਕਿਹਾ, ਆ ਬਜ਼ੁਰਗ ਹੈ,
ਇਹਨਾਂ ਦਾ ਬਹੁਤ ਹੀ ਬਹੁਤ
ਇਹ ਕਹਿੰਦਾ ਮੈਂ ਮਜ਼ਦੂਰ ਹਾਂ, ਦਿਹਾੜੀ ਕਦੇ ਤਿੰਨ ਸੌ ਦੀ ਮਿਲ ਜਾਂਦੀ ਹੈ, ਕਦੇ ਚਾਰ ਸੌ ਦੀ ਮਿਲ ਜਾਂਦੀ ਹੈ। ਕਹਿੰਦਾ ਫਿਰ ਝੰਡਾ ਆਮ ਆਦਮੀ ਪਾਰਟੀ ਦਾ ਕਿਉਂ ਲੈਣਾ ਹੈ? ਕਹਿੰਦਾ ਸਾਡੇ ਟੱਬਰ 'ਚ ਛੇ ਜਵਾਕਾਂ ਨੂੰ ਨੌਕਰੀ ਮਿਲ ਗਈ, ਛੇ ਜਵਾਕਾਂ ਨੂੰ। ਕਹਿੰਦਾ ਮੇਰਾ ਆਪਣਾ ਮੁੰਡਾ ਕਲਰਕ ਲੱਗ ਗਿਆ, ਦੋ ਟੀਚਰ ਲੱਗ ਗਈਆਂ ਕੁੜੀਆਂ, ਮੇਰਾ ਦੋਹਤਾ ਪਟਵਾਰੀ ਬਣ ਗਿਆ। ਕਹਿੰਦਾ ਹੁਣ ਹੁਣ ਮੈਨੂੰ ਕੋਈ ਇਹ ਨਾ ਕਹੋ ਵੀ ਇੱਧਰ ਪਾ ਦੇ ਜਾਂ ਉੱਧਰ ਪਾ ਦੇ, ਮੈਂ ਤਾਂ ਸਾਰੇ ਰਿਸ਼ਤੇਦਾਰਾਂ ਨੂੰ ਲੈ ਕੇ ਭਗਵੰਤ ਮਾਨ ਹੋਰਾਂ ਨੂੰ ਵੋਟ ਪਾਉਂਗਾ, ਕਿਉਂਕਿ ਕਹਿੰਦਾ ਇਸੇ ਇਸੇ ਨੌਕਰੀ ਦਾ ਮੇਰੇ ਮੁੰਡੇ ਤੋਂ ਸੁਖਬੀਰ ਬਾਦਲ ਹੋਰੀ ਛੇ ਲੱਖ ਰੁਪਇਆ ਮੰਗਦੇ ਸੀ। ਇਹਦੇ ਵਿੱਚ ਕਿਹਾ ਹੋਇਆ ਹੈ, ਤੁਸੀਂ ਮੇਰੇ ਫੋਨ ਤੇ ਜਾ ਕੇ ਡਾਊਨਲੋਡ ਕਰਕੇ ਦਿਖਾ ਦਿਓ, ਇਹ 'ਚ ਕਿਹਾ ਹੋਇਆ ਬੰਦੇ ਨੇ ਕਿ ਉਸੇ ਨੌਕਰੀ ਦਾ ਛੇ ਲੱਖ ਮੰਗਦੇ ਸੀ, ਉਹੀ ਨੌਕਰੀ ਹੁਣ ਬਿਨਾਂ ਪੈਸੇ ਤੋਂ ਮਿਲ ਗਈ। ਆਹ ਫਰਕ ਹੈ ਜੀ। ਸੋ ਵੀਰੋ, ਮੇਰਾ ਪਹਿਲੇ ਦਿਨੋਂ ਇਹ ਸੋਚਣਾ ਹੈ, ਕੋਈ ਹਰਾ ਕਾਰਡ, ਕੋਈ ਪੀਲਾ ਕਾਰਡ, ਕੋਈ ਨੀਲਾ ਕਾਰਡ ਤੁਹਾਡੀ ਗਰੀਬੀ ਦੂਰ ਨਹੀਂ ਕਰ ਸਕਦਾ। ਗਰੀਬੀ ਦੂਰ ਤੁਹਾਡੀ ਹੋਊਗੀ, ਮੈਂ ਕਰੂੰਗਾ, ਪਰ ਗਰੀਬੀ ਦੂਰ ਤੁਹਾਡੇ ਜਵਾਕ ਕਰ ਸਕਦੇ ਨੇ ਜੇ ਉਹਨਾਂ ਨੂੰ ਕੁਆਲਿਟੀ ਐਜੂਕੇਸ਼ਨ ਦੇ ਕੇ ਉਹਨਾਂ ਨੂੰ ਅਫਸਰ ਬਣਾ ਦਈਏ, ਉਹ ਗਰੀਬੀਆਂ ਦੂਰ ਕਰਨਗੇ। ਤੁਹਾਡੇ ਜਵਾਕਾਂ ਨੂੰ ਪੜ੍ਹਾਵਾਂਗੇ, ਉਹਨਾਂ ਨੂੰ ਅਫਸਰ ਲਾਵਾਂਗੇ, ਉਹ ਗਰੀਬੀਆਂ ਦੂਰ ਕਰਨਗੇ। ਵੀਰੋ, ਇੱਕ ਇੱਕ ਪਰਿਵਾਰ 'ਚ ਸਰਕਾਰੀ ਨੌਕਰੀ ਮਿਲ ਜੇ ਇੱਕ, ਆਲੇ ਦੁਆਲੇ ਦੇ ਰਿਸ਼ਤੇਦਾਰਾਂ ਦਾ ਵੀ ਜੀਵਨ ਪੱਧਰ ਸੁਧਰ ਜਾਂਦਾ ਹੈ। ਗੁਆਂਢੀ ਵੀ ਪੁੱਛਣ ਆ ਜਾਂਦੇ ਨੇ ਕਿ ਕਿਹੜੀ ਕਿਤਾਬ ਪੜ੍ਹੀ ਸੀ, ਕਿਹੜਾ ਟੈਸਟ ਹੁੰਦਾ ਇਹ, ਇਹ ਪੇਪਰ ਕਿਹੜਾ ਹੁੰਦਾ ਹੈ। ਜ਼ਰੂਰ ਦੱਸਿਓ ਜਿਨ੍ਹਾਂ ਜਿਨ੍ਹਾਂ ਦੇ ਜਵਾਕਾਂ ਨੂੰ ਨੌਕਰੀਆਂ ਮਿਲ ਗਈਆਂ, ਕਿਰਪਾ ਕਰਕੇ ਜੇ ਕੋਈ ਤੁਹਾਨੂੰ ਪੁੱਛਣ ਆਵੇ ਜ਼ਰੂਰ ਦੱਸਿਓ ਕਿ ਆਹ ਹਾਂ ਐ ਪੜ੍ਹ ਲਾ, ਇੰਨੇ ਨੰਬਰ ਆ ਗਏ ਤਾਂ ਇੰਨੀ ਨੌਕਰੀ ਮਿਲ ਜੂਗੀ। ਜ਼ਰੂਰ ਦੱਸਿਓ, ਆਪਾਂ ਸਾਰਿਆਂ ਨੂੰ ਕਾਮਯਾਬ ਕਰਨਾ ਹੈ, ਆਪਾਂ ਕੋਈ ਘਰ ਛੱਡਣਾ ਨਹੀਂ ਜਿਹਦੇ ਘਰ ਦੇ ਵਿੱਚ ਕੋਈ ਅੱਜ ਰਾਤ ਦੇ ਚੁੱਲ੍ਹੇ ਦੀ ਕੋਈ ਚਿੰਤਾ ਹੋਵੇ ਕਿ ਚੁੱਲ੍ਹਾ ਜਲੂਗਾ ਜਾਂ ਨਹੀਂ। ਇਹ ਮੇਰੀ ਸੋਚ ਹੈ। ਦਿਨ ਰਾਤ ਇਸੇ ਤੇ ਕੰਮ ਕਰ ਰਹੇ ਹਾਂ। ਬਸ ਹੁਣ ਤੁਸੀਂ ਇੱਕ ਜੂਨ ਨੂੰ ਜ਼ਿੰਮੇਵਾਰੀ ਨਿਭਾ ਦਿਓ, ਉਦੋਂ ਬਾਅਦ ਜ਼ਿੰਮੇਵਾਰੀ ਨਿਭਾਉਣ ਦਾ ਜਿਹੜਾ ਫਰਜ਼ ਹੈ ਉਹ ਮੇਰਾ। ਇੱਕ ਤਾਂ ਵਿਰੋਧੀਆਂ ਦੇ ਮੂੰਹ ਬੰਦ ਹੋਣਗੇ, ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਮੈਂ ਕੀ ਮਾੜਾ ਕਰਤਾ ਪੰਜਾਬ ਦਾ ਯਾਰ, ਸਵਾ ਦੋ ਸਾਲ ਹੋ ਗਏ, ਇੱਕ ਰੁਪਈਏ ਦੀ ਮੇਰੇ ਤੇ ਕੋਈ ਇਲਜ਼ਾਮ ਲਾ ਕੇ ਦਿਖਾ ਦਿਓ। ਇੱਕ ਰੁਪਈਆ, ਇੱਕ ਰੁਪਈਆ ਸਮਝ ਲਓ, ਰੁਪਈਆ ਨਹੀਂ ਹੈਗਾ, ਸਲਫਾਸ ਦੀ ਗੋਲੀ ਆ ਉਹ। ਇੱਕ ਰੁਪਈਏ ਦਾ ਤੜਕੇ ਗਾਲਾਂ ਕੱਢਣ ਲੱਗ ਜਾਂਦੇ ਆ। ਤੁਹਾਡੇ ਵਾਲਾ ਤਾਂ ਜ਼ਿਆਦਾ ਕੱਢਦਾ। ਉਹ ਤੁਹਾਡਾ ਐਮਐਲਏ ਕਿੱਥੇ ਹੈ? ਤੁਹਾਡਾ ਐਮਐਲਏ ਕਿੱਥੇ ਹੈ ਜੀ? ਉਹ ਉਧਰ ਕਿੱਧਰ ਫਿਰਦਾ ਉਹ?
ਹੁਣ ਮੈਂ ਇਹ ਨਹੀਂ ਕਹਿੰਦਾ, ਤੁਸੀਂ ਬਿਲਕੁਲ ਫਿਕਰ ਨਾ ਕਰਿਓ ਕਿ ਸਾਡਾ ਐਮਐਲਏ ਸਾਨੂੰ ਧੋਖਾ ਦੇ ਜੂ, ਸਾਨੂੰ ਛੱਡ ਜੂ। ਛੱਡੂ ਤਾਂ ਤਾਂ ਜੇ ਉੱਥੋਂ ਜਿੱਤੂ। ਤੁਹਾਡੇ ਕੋਲ ਹੀ ਰਹੂਗਾ, ਇਸ ਗੱਲ ਦੀ ਗਾਰੰਟੀ ਲੈਣਾ, ਤੁਹਾਡੇ ਕੋਲ ਹੀ ਰਹੂਗਾ, ਇੱਥੇ ਹੀ ਰਹੂਗਾ। ਮੁੜ ਕੇ ਆਊਗਾ, ਪਹਿਲਾਂ ਬਠਿੰਡੇ ਤੋਂ ਮੁੜ ਕੇ ਆਇਆ ਸੀ, ਹੁਣ ਸੰਗਰੂਰੋਂ ਮੁੜ ਆਊਗਾ। ਇਹਨੂੰ ਇੱਧਰ ਉੱਧਰ ਮੂੰਹ ਮਾਰਨ ਦੀ ਆਦਤ ਆ, ਫਿਰ ਆ ਜਾਂਦਾ ਘਰੇ ਆ ਜਾਂਦਾ। ਇੱਕ ਮੈਂ ਗੱਲ ਦੱਸਦਾ, ਜਿਹੜੀ ਵੀ ਪਾਰਟੀ ਜਾਂਦਾ ਨਾ ਤੁਹਾਡਾ ਐਮਐਲਏ ਖਹਿਰਾ, ਇੱਕ ਬਿਆਨ ਨਾਲ ਪਾਰਟੀ ਦੀ ਪੱਟੀ ਮੇਜ਼ ਕਰ ਦਿੰਦਾ। ਪਹਿਲਾਂ ਸਾਡੇ 'ਚ ਵੀ ਰਿਹਾ, ਬੜੀ ਮੁਸ਼ਕਲ ਚੱਲਿਆ ਬਈ, ਆਪ ਹੀ ਨਿਕਲ ਗਿਆ। ਚਲੋ ਪ੍ਰਮਾਤਮਾ ਨੇ ਇਸ ਪਾਰਟੀ ਤੇ ਮਿਹਰ ਕਰਨੀ ਸੀ, ਆਪ ਹੀ ਸਫਾਈ ਹੋ ਗਈ। ਹੁਣ ਉਹਨਾਂ ਦਾ ਬਿਆਨ ਦੇਈ ਬੈਠਾ ਯੂਪੀ ਬਿਹਾਰ ਵਾਲਿਆਂ ਦਾ, ਉਹ Congress ਵਾਲੇ ਰੋਂਦੇ ਫਿਰਦੇ ਨੇ, ਓਏ ਆ ਕੀ ਕਹਿਤਾ ਓਏ। ਇੱਕ ਮੈਂ ਉਸ ਦੀ ਇਮਾਨਦਾਰੀ ਦਾ ਸਬੂਤ ਦੇਣਾ ਚਾਹੁੰਦਾ। ਪੰਦਰਾਂ ਤਿੰਨ ਦੋ ਹਜ਼ਾਰ ਅਠਾਰਾਂ ਨੂੰ ਸੁਖਪਾਲ ਸਿੰਘ ਖਹਿਰਾ ਨੇ ਇੱਕ ਚਿੱਠੀ ਲਿਖੀ ਬਿਜਲੀ ਬੋਰਡ ਨੂੰ ਕਿ ਜੀ ਮੇਰੇ ਕੋਲੇ ਦਸ ਮੋਟਰਾਂ ਨੇ ਰਾਮਗੜ੍ਹ 'ਚ, ਕੋਈ ਦਸ ਹਾਰਸ ਪਾਵਰ ਦੀ ਹੈ, ਕੋਈ ਸਾਢੇ ਸੱਤ ਦੀ ਹੈ, ਮੈਂ ਇਹਦਾ ਸਬਸਿਡੀ ਛੱਡਣੀ ਚਾਹੁੰਦਾ ਜੀ, ਮੈਨੂੰ ਬਿੱਲ ਭੇਜ ਦਿਆ ਕਰੋ ਮੋਟਰਾਂ ਦਾ, ਮੈਂ ਬਿੱਲ ਭਰਿਆ ਕਰੂੰ, ਮੈਂ ਸਬਸਿਡੀ ਛੱਡਣੀ ਚਾਹੁੰਦਾ। ਬੱਲੇ ਬੱਲੇ ਕਰਾ ਲਈ, ਆਹ ਵੀ ਆਹ ਹੁੰਦਾ ਬਈ, ਆਹ ਇਹ ਆ ਕੰਮ ਬਹੁਤ ਵਧੀਆ ਬਈ, ਸਬਸਿਡੀ ਛੱਡਤੀ। ਵੀਰੋ ਮੈਂ ਬਿਜਲੀ ਬੋਰਡ ਤੋਂ ਕਾਗਜ਼ ਕਢਾਏ, ਉਹ ਕਹਿੰਦੇ ਕੱਲੀ ਚਿੱਠੀ ਲਿਖੀ ਸੀ, ਉਹ ਤੋਂ ਬਾਅਦ ਫਾਰਮ ਫੂਰਮ ਨਹੀਂ ਭਰਿਆ ਛੱਡਣ ਵਾਲਾ। ਮੈਂ ਕਿਹਾ ਕਿੰਨੇ ਪੈਸਿਆਂ ਦੀ ਸਬਸਿਡੀ ਹੈ? ਦਸ ਟਿਊਬਵੈਲ ਨੇ ਰਾਮਗੜ੍ਹ 'ਚ, ਪਚੱਤਰ ਹਾਰਸ ਪਾਵਰ ਟੋਟਲ ਬਣਦੀ ਹੈ ਦਸਾਂ ਦੀ, ਚਾਰ ਲੱਖ ਛੱਤੀ ਹਜ਼ਾਰ ਪੰਜ ਸੌ ਰੁਪਈਆ ਇੱਕ ਸਾਲ ਦਾ ਇਹਨੇ ਛੱਡਣਾ ਸੀ। ਪਰ ਵੀਰੋ ਮੁਰਗੀ ਜਿੰਨੀ ਮੋਟੀ ਹੁੰਦੀ ਜਾਂਦੀ ਹੈ, ਅੰਡਾ ਉਨੀ ਛੋਟਾ ਹੁੰਦਾ ਜਾਂਦਾ, ਛੱਡਿਆ ਨਹੀਂ ਵੀਰੋ। ਆਹ ਤਾਂ ਇਹਨਾਂ ਦੇ ਕਿਰਦਾਰ ਨੇ। ਲੈ ਦੱਸਦੇ ਵੀ ਕਦੋਂ ਛੱਡਿਆ ਸੀ, ਫਾਰਮ ਭਰਿਆ ਸੀ। ਦਸ ਮੋਟਰਾਂ ਨੇ, ਮੇਰੇ ਕੋਲੇ ਕਨੈਕਸ਼ਨਾਂ ਦੇ ਨੰਬਰ ਵੀ ਪਏ ਨੇ। ਆਹ ਚਿੱਠੀ ਲਿਖੀ ਹੋਈ ਹੈ ਹੱਥ ਨਾਲ, ਨੀਲੀ ਸਿਆਹੀ ਨਾਲ, ਪੰਦਰਾਂ ਤਿੰਨ ਦੋ ਹਜ਼ਾਰ ਅਠਾਰਾਂ ਨੂੰ ਇਹ ਪੀਐਸਪੀਸੀਐਲ ਨੂੰ ਲਿਖੀ ਹੈ। ਆਹ ਮੋਟਰਾਂ ਨੇ ਜੀ, ਦਸ ਹਾਰਸ ਪਾਵਰ, ਪੰਜ ਪੰਜ, ਸਾਢੇ ਸੱਤ, ਸਾਢੇ ਸੱਤ, ਸਾਢੇ ਸੱਤ, ਸਾਢੇ ਸੱਤ, ਸਾਢੇ ਸੱਤ, ਸਾਢੇ ਸੱਤ, ਦਸ। ਵੀਰੋ ਸਾਰੀਆਂ ਰਾਮਗੜ੍ਹ ਦਾ ਐਡਰੈਸ ਹੈ, ਜਿਹਦੇ ਚੋਂ ਇੱਕ ਦੋ ਤਿੰਨ ਚਾਰ, ਚਾਰ ਸੁਖਜਿੰਦਰ ਸਿੰਘ ਦੇ ਨਾਮ ਤੇ ਨੇ, ਇੱਕ ਗੁਰਚਰਨ ਸਿੰਘ, ਦੋ ਗੁਰਚਰਨ ਸਿੰਘ ਦੇ ਨਾਮ ਤੇ ਨੇ, ਨਹੀਂ ਫਾਦਰ ਹੈ sukhpal khaira ਦੇ ਨਾਂ ਤੇ ਇੱਕ ਦੋ ਤਿੰਨ ਚਾਰ, ਚਾਰ sukhpal khaira, ਦੋ ਸੁਖਜਿੰਦਰ, ਇੱਕ ਮਹਿੰਦਰ ਕੌਰ ਹੈ, ਮੈਨੂੰ ਨਹੀਂ ਪਤਾ ਕੌਣ ਹੈ। ਸੁਖਜਿੰਦਰ ਸਿੰਘ ਫੇਰ, ਸੁਖਜਿੰਦਰ ਸਿੰਘ ਫੇਰ ਤੇ ਮਹਿੰਦਰ ਕੌਰ। ਆ ਵੀਰੇ ਬਿਜਲੀ ਬੋਰਡ ਨਾਲ ਉਦੋਂ ਨੰਬਰ ਬਣਾਉਣ ਵਾਸਤੇ ਵੀ ਮੈਂ ਤਾਂ ਸਬਸਿਡੀ ਛੱਡਤੀ, ਮੈਂ ਬਿੱਲ ਭਰਿਆ ਕਰੂੰਗਾ ਦਸੇ ਮੋਟਰਾਂ ਦਾ। ਬਾਅਦ ਚ ਫਾਰਮ ਹੀ ਨਹੀਂ ਭਰਿਆ, ਬਿੱਲ ਭਰਨ ਦੀ ਗੱਲ ਛੱਡੋ। ਚਾਰ ਲੱਖ ਛੱਤੀ ਹਜ਼ਾਰ ਪੰਜ ਸੌ ਰੁਪਇਆ ਸਾਲ ਦਾ ਕਹਿੰਦਾ ਮੈਂ ਭਰਿਆ ਕਰੂੰਗਾ, ਪਰ ਨਹੀਂ ਭਰਿਆ। ਇਹ ਆਹ ਤਾਂ ਇਹਨਾਂ ਦੇ ਕਿਰਦਾਰ ਨੇ। ਕੀ ਕਰੋਗੇ ਤੁਸੀਂ ਬਈ? ਗੱਲ ਨਹੀਂ ਬਾਤ ਨਹੀਂ, ਕੋਈ ਕੰਮ ਤੜਕੇ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਹੋ। ਕੋਈ ਚੱਜ ਦਾ ਕੰਮ ਕਰ ਲਓ, ਜੇ ਕੋਈ ਕਰਦਾ ਉਹਨੂੰ ਕਰਨ ਨਹੀਂ ਦਿੰਦੇ। ਕਿੰਨਵੀਂ ਪਾਰਟੀ ਹੈ? ਮੈਂ ਤਾਂ ਹਜੇ ਮੈਨੂੰ ਤਾਂ ਲੱਗਦਾ ਉਹਨੂੰ ਵੀ ਨਹੀਂ ਪਤਾ ਹੋਣਾ ਕਿੰਨਵੀਂ ਪਾਰਟੀ ਹੈ ਇਹ। ਇੱਕ ਵਾਰੀ ਸਾਡੇ ਨਾਲ, ਫਿਰ ਆਪਦੀ ਵੀ ਬਣਾ ਲਈ ਸੀ ਇੱਕ, ਫਿਰ ਪੀਡੀਏ, ਫਿਰ ਅਕਾਲੀਆਂ ਵੱਲੋਂ ਵੀ ਰਹੇ ਹੈ, ਫਿਰ ਆਜ਼ਾਦ ਵੀ ਰਹੇ ਹੈ, Congress ਦੂਜੀ ਵਾਰ ਹੈ। ਕੋਈ ਸਾਈਕਲ ਦਾ ਵੀ ਸਟੈਂਡ ਹੁੰਦਾ ਯਾਰ, ਦੋਜੀਆਂ ਵਾਲੇ ਮੋਟਰਸਾਈਕਲ ਵਰਗੇ ਆ, ਜਿੱਧਰ ਨੂੰ ਮਰਜ਼ੀ ਟੇਢਾ ਕਰ ਦੋ ਉਧਰ ਨੂੰ ਖੜ ਜਾਂਦੇ ਆ ਬਸ, ਕਦੇ ਲੋਕਾਂ ਨਾਲ ਤਾਂ ਖੜੇ ਨਹੀਂ। ਹੁਣ ਇੱਕ ਕੰਮ ਬਹੁਤ ਵਧੀਆ ਤੁਹਾਡੇ ਤੁਹਾਡੇ ਕਰਨ ਦਾ, ਸੰਗਰੂਰ ਤੋਂ ਤਾਂ ਅਸੀਂ ਹਰਾ ਕੇ ਭੇਜਣੀ ਭੇਜਣਾ, ਭੁਲੱਥ ਤੋਂ ਵੀ ਹਰਾਓ ਤਾਂ ਕਿ ਉਹਨੂੰ ਇਹ ਲੱਗੇ ਆ ਵੀ ਗਿਆ ਯਾਰ। ਉਹ ਇੱਕ ਕਹਾਵਤ ਨਹੀਂ ਹੈਗੀ ਕਿ ਮੂਹਰੋਂ ਭਾਈ ਜੀ ਨੇ ਦੇਗ, ਮੂਹਰੋਂ ਭਾਈ ਜੀ ਨੇ ਨਹੀਂ ਦਿੱਤੀ, ਪਿਛਲੀ ਕੁੱਤਾ ਖਾ ਗਿਆ। ਕਿਸੇ ਨੇ ਦੇਗ ਲੈ ਲਈ, ਦੇਗ ਲੈ ਕੇ ਐਂ ਪਿੱਛੇ ਕਰ ਲਈ, ਇੱਕ ਹੱਥ ਨਾਲ ਦੁਬਾਰੇ ਦੇਗ ਲੈਣ ਲੱਗਿਆ, ਭਾਈ ਜੀ ਕਹਿੰਦਾ ਦੋਨੇ ਹੱਥ ਕਰ। ਜਦੋਂ ਜਦੋਂ ਦੋਨੇ ਕਰਨ ਲੱਗਿਆ ਪਤਾ ਲੱਗਿਆ ਪਿੱਛੇ ਕੁੱਤਾ ਖੜਾ ਸੀ, ਉਹ ਪਿਛਲੀ ਉਹ ਖਾ ਗਿਆ। ਉਹ ਕਹਿੰਦਾ ਨਾ ਤੇਰੇ ਹੱਥ ਜੂਠੇ ਨੇ, ਹੁਣ ਨਹੀਂ ਮਿਲਦੀ। ਸੋ ਇਹਨਾਂ ਦਾ ਇਹ ਹਾਲ ਹੋਊਗਾ। ਉਹ ਫਿਰ ਤੇ ਬਠਿੰਡੇ ਤੋਂ ਹਾਰ ਕਿਉਂ ਜਾਂਦੇ ਆ? ਪੈਸੇ ਲੈ ਕੇ ਜਾਂਦੇ ਆ ਕਿ ਮੈਂ ਇੰਨੀਆਂ ਵੋਟਾਂ ਕੱਟ ਦੂੰਗਾ, ਤੂੰ ਜਿੱਤ ਜਾਏਗਾ, ਮੈਨੂੰ ਇੰਨੇ ਪੈਸੇ ਦੇ ਦੇ। ਪਹਿਲਾਂ ਵੀ ਤਾਂ ਇਹੀ ਗੱਲ ਨਿਕਲੀ ਸੀ ਬਠਿੰਡੇ ਤੋਂ ਕਿ ਹਰਸਿਮਰਤ ਕੌਰ ਨੂੰ ਹਰਾਉਣ ਗਿਆ ਸੀ, ਜਿਤਾਉਣ ਜਿਤਾਉਣ ਗਿਆ ਸੀ, ਮੈਂ ਇੰਨੀਆਂ ਵੋਟਾਂ ਕੱਟ ਦੂੰਗਾ ਉਹਦੀਆਂ, ਹੁਣ ਤੂੰ ਜਿੱਤ ਜਾਏਂਗੀ, ਮੈਨੂੰ ਇੰਨੇ ਪੈਸੇ। ਹਾਂਜੀ ਹਾਂ ਲੈ ਕੇ ਆ। ਨਹੀਂ ਤਾਂ ਇਹ ਕੋਈ ਕੰਮ ਨਹੀਂ ਕਾਰ ਨਹੀਂ ਤੇ ਇੰਨੀਆਂ ਜ਼ਮੀਨਾਂ, ਇੰਨੀ ਜਾਇਦਾਦ ਕਿੱਥੋਂ ਆ ਗਈ? ਪੰਜਾਬ ਦੇ ਵਿੱਚ ਤੇਰਾਂ ਮੈਂਬਰਾਂ ਨੇ ਕਾਗਜ਼ ਭਰੇ ਨੇ, ਦੂਜੇ ਨੰਬਰ ਤੇ ਅਮੀਰ ਬੰਦਾ ਹੈ ਖਹਿਰਾ, ਕਿੱਥੋਂ ਆ ਗਿਆ ਪੈਸਾ? ਕੇਸ ਚੱਲਦੇ ਨੇ ਡਰੱਗ ਤੇ, ਜ਼ਮਾਨਤਾਂ ਤੇ ਆਏ ਹੋਏ ਹੋ, ਸਾਰਾ ਤੁਹਾਡੇ ਪਿੰਡਾਂ ਵਾਲਿਆਂ ਨੂੰ ਪਤਾ ਹੈ ਕਿੱਥੋਂ ਕਿੱਥੋਂ ਕਿਵੇਂ ਕਿਵੇਂ ਕੀਤਾ ਹੈ, ਤੇ ਚਾਹੇ ਇਮਾਨਦਾਰੀ ਦਾ ਸਬੂਤ ਦਿੰਦੇ ਹੋ ਯਾਰ ਤੁਸੀਂ ਕਿ ਮੈਂ ਇਮਾਨਦਾਰ ਹਾਂ। ਸੋ ਵੀਰੋ ਇਹਨਾਂ ਦੇ ਮਗਰ ਨਾ ਲੱਗਿਓ, ਦੋਨੇ ਹੱਥ ਉੱਪਰ ਚੱਕ ਕੇ ਮੈਨੂੰ ਇਹ ਤਸੱਲੀ ਕਰਾ ਦਿਓ ਕਿ ਭੁਲੱਥ ਵਾਲੇ ਪਾਸਿਓਂ ਮੈਂ ਹਾਂ ਹੀ ਸਮਝਾਂ। ਫਿਰ ਇਨਕਲਾਬ, ਮੋਦੀ ਵਾਲੇ ਅੱਛੇ ਦਿਨ ਨਹੀਂ ਆਉਣੇ, ਮੋਦੀ ਹੀ ਗਿਆ। ਹੁਣ ਮੋਦੀ ਵਾਲੇ ਅੱਛੇ ਦਿਨ ਆਪਣੇ ਤਾਂ ਆਉਣੇ ਨਹੀਂ, ਪਰ ਮੋਦੀ ਦੇ ਬੁਰੇ ਦਿਨ ਆਉਣ ਵਾਲੇ ਨੇ। ਹੁਣ ਬੜਾ ਸੋਚਿਆ ਹੋਣਾ ਮੋਦੀ, ਖੁਸ਼ ਹੋਇਆ ਹੋਣਾ ਵੀ ਚੱਲ ਯਾਰ ਇੱਥੋਂ ਪਾਰਲੀਮੈਂਟ ਚੋਂ ਨਿਕਲ ਗਿਆ ਪੀਲੀ ਪੱਗ ਵਾਲਾ, ਰੋਜ਼ ਸਿਆਪਾ ਪਾਈ ਰੱਖਦਾ ਸੀ, ਪਰ ਉਹਨੂੰ ਇਹ ਨਹੀਂ ਪਤਾ ਸੀ ਮੂਹਰੇ ਫੇਰ ਟੱਕਰਾਂਗੇ ਕਿਤੇ ਨਾ ਕਿਤੇ। ਸੋ ਇਹ ਤਾਂ ਕੁਦਰਤ ਹੈ ਜੀ, ਕੁਦਰਤ ਹੈ, ਪਰਮਾਤਮਾ ਹੈ। ਕਿਆ ਪਤਾ ਕਿਸ ਭੇਸ ਮੇ ਨਾਰਾਇਣ ਮਿਲ ਜਾਏ। ਰੱਬ ਆਪ ਥੋੜੀ ਆਉਂਦਾ ਹੁੰਦਾ, ਕਿਸੇ ਬੰਦੇ ਤੋਂ ਹੀ ਕੁਝ ਕਰਾਉਂਦਾ ਹੁੰਦਾ, ਕਿਸੇ ਬੰਦੇ ਨੂੰ ਸਮੱਤ ਬਖਸ਼ ਦਿੰਦਾ ਹੁੰਦਾ, ਬਲ ਦੇ ਦਿੰਦਾ ਹੁੰਦਾ ਵੀ ਚੱਕ ਦੇ, ਤੇ ਕੰਮ ਹੋ ਜਾਂਦਾ ਹੁੰਦਾ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ। ਇੱਕ ਜੂਨ ਨੂੰ ਆਪਣਾ ਬਟਨ ਕਿੰਨਵੇਂ ਨੰਬਰ ਤੇ ਹੈ? ਆਪਣਾ ਬਟਨ ਤਾਂ ਪੰਜ ਨੰਬਰ ਤੇ ਹੈ, ਆਉਣਾ ਆਪਾਂ ਪਹਿਲੇ ਨੰਬਰ ਤੇ ਹੈ। ਸੋ ਪੰਜਵੇਂ ਨੰਬਰ ਵਾਲਾ ਬਟਨ ਦੱਬਣਾ, ਹੋਰ ਕੋਈ ਬਟਨ ਵੱਲ ਦੇਖਿਓ ਵੀ ਨਾ, ਨਹੀਂ ਤਾਂ ਚਿੱਟਾ ਮੋਤੀਆ ਉਤਰੇ ਉਹ ਅੱਖਾਂ 'ਚ। ਪੰਜਵੇਂ ਨੰਬਰ ਵਾਲਾ ਬਟਨ ਦੱਬ ਦਿਓ ਤੁਸੀਂ, ਉਧਰੋਂ ਬਟਨ ਦੱਬਤਾ। ਜਦੋਂ ਮੈਂ ਤੁਹਾਡੇ ਬਿਜਲੀ ਦੇ ਬਿੱਲ ਜ਼ੀਰੋ ਕਰ ਸਕਦਾ, ਤੁਸੀਂ Congress ਤੇ ਅਕਾਲੀਆਂ ਨੂੰ ਜ਼ੀਰੋ ਨਹੀਂ ਕਰ ਸਕਦੇ? ਬਈ ਜ਼ੀਰੋ ਦਾ ਜਵਾਬ ਜ਼ੀਰੋ ਨਾ ਦਿਓ। ਮੈਂ ਤੁਹਾਨੂੰ ਜ਼ੀਰੋ ਦੇਤੀ ਬਿੱਲਾਂ ਦੇ ਰੂਪ 'ਚ, ਤੁਸੀਂ ਮੈਨੂੰ ਜ਼ੀਰੋ ਦੇ ਦਿਓ ਇਹਨਾਂ ਦੀਆਂ ਸੀਟਾਂ ਦੇ ਰੂਪ 'ਚ। ਸਿੱਧਾ ਜਿਹਾ ਹਿਸਾਬ ਹੈ, ਇਹ 'ਚ ਕਿਹੜਾ ਕੋਈ ਰਾਕਟ ਸਾਇੰਸ ਹੈ। ਸੋ ਤੁਹਾਡੇ ਕੋਲੇ ਤਾਂ ਆਇਆ। ਤੇ ਬਾਕੀ ਇੱਕ ਮੈਂ ਹੋਰ ਬੇਨਤੀ ਕਰਦਾ, ਮੈਨੂੰ ਬਹੁਤ ਫੋਨ ਆਉਂਦੇ, ਬਾਈ ਸਾਡੇ ਪਿੰਡ ਆ ਜਾਓ ਮਾਨ ਸਾਹਿਬ, ਸਾਡੇ ਪਿੰਡ ਵਿੱਚ ਦੀ ਰੋਡ ਸ਼ੋਅ ਕੱਢ ਦਿਓ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਕਿਤੇ ਇਹ ਨਾ ਸੋਚ ਲਿਓ ਵੋਟਾਂ ਵਾਲੇ ਦਿਨ ਕਿ ਜੇ ਭਗਵੰਤ ਮਾਨ ਆ ਜਾਂਦਾ ਸਾਡੇ ਪਿੰਡ ਅਸੀਂ ਵੋਟਾਂ ਪਾਉਂਦੇ। ਵੀਰੋ ਮੈਂ ਕੋਈ ਆਪਦੇ ਵਾਸਤੇ ਥੋੜੀ ਵੋਟਾਂ ਮੰਗ ਰਿਹਾ, ਮੈਂ ਤੁਹਾਡੇ ਜਵਾਕਾਂ ਵਾਸਤੇ ਵੋਟਾਂ ਮੰਗ ਰਿਹਾ। ਇਸ ਕਰਕੇ ਇਹ ਗੱਲ ਨਾ ਸੋਚਿਓ ਮੈਂ ਬਾਅਦ ਚ ਆ ਜਾਊਂਗਾ ਕਦੇ ਜਦੋਂ ਮੈਨੂੰ ਮੌਕਾ ਮਿਲ ਗਿਆ, ਮੈਂ ਇਕੱਲਾ ਹੁਣ ਕਿੱਥੇ ਕਿੱਥੇ ਜਾਵਾਂ। ਪਰ ਐ ਨਾ ਸੋਚਿਓ ਕਿ ਜੇ ਉਹ ਆ ਜਾਂਦਾ ਤਾਂ ਪਾਉਂਦੇ, ਕਿਉਂਕਿ ਮੈਨੂੰ ਘਰੇ ਘਰ ਵਾਸਤੇ ਨਹੀਂ ਵੋਟਾਂ ਚਾਹੀਦੀਆਂ, ਮੈਨੂੰ ਤੁਹਾਡੇ ਜਵਾਕਾਂ ਵਾਸਤੇ ਵੋਟਾਂ ਚਾਹੀਦੀਆਂ, ਤੁਹਾਡੇ ਘਰਾਂ ਵਾਸਤੇ ਵੋਟਾਂ ਚਾਹੀਦੀਆਂ, ਤੁਹਾਡੀਆਂ ਤਰੱਕੀਆਂ ਵਾਸਤੇ ਵੋਟਾਂ ਚਾਹੀਦੀਆਂ, ਕਿਸਾਨਾਂ ਵਾਸਤੇ ਵੋਟਾਂ ਚਾਹੀਦੀਆਂ, ਮਜ਼ਦੂਰਾਂ ਵਾਸਤੇ ਵੋਟਾਂ ਚਾਹੀਦੀਆਂ, ਦੁਕਾਨਦਾਰਾਂ ਵਾਸਤੇ ਵੋਟਾਂ ਚਾਹੀਦੀਆਂ, ਵਪਾਰੀਆਂ ਵਾਸਤੇ ਵੋਟਾਂ ਚਾਹੀਦੀਆਂ, ਮੁਲਾਜ਼ਮਾਂ ਵਾਸਤੇ ਵੋਟਾਂ ਚਾਹੀਦੀਆਂ। ਜਿਹੜੇ ਕੱਚੇ ਮੁਲਾਜ਼ਮ ਉਹ ਪੰਦਰਾਂ ਪੰਦਰਾਂ ਸਾਲ ਤੋਂ ਪੰਜ ਪੰਜ ਛੇ ਛੇ ਹਜ਼ਾਰ ਤਨਖਾਹ ਤੇ ਤੁਰੇ ਫਿਰਦੇ ਨੇ, ਉਹਨਾਂ ਨੂੰ ਪੱਕੇ ਕਰਨ ਵਾਸਤੇ ਮੈਨੂੰ ਵੋਟਾਂ ਚਾਹੀਦੀਆਂ, ਤਾਂ ਕਿ ਮੈਂ ਸੈਂਟਰ ਸਰਕਾਰ ਦੀਆਂ ਪਾਬੰਦੀਆਂ ਹਟਾ ਕੇ ਉਹਨਾਂ ਨੂੰ ਉਹਨਾਂ ਨੂੰ ਪੱਕੇ ਕਰੀਏ, ਉਹਨਾਂ ਦੀ ਵੀਹ ਪੱਚੀ ਹਜ਼ਾਰ ਤਨਖਾਹ ਹੋਵੇ ਤਾਂ ਸੁਖੀ ਬਸਣ। ਆ ਆ ਕੰਮ ਵਾਸਤੇ ਹੈ। ਉਹ ਇਹ ਇਹ ਨਾ ਸੋਚ ਲਿਓ ਭਗਵੰਤ ਮਾਨ ਨਹੀਂ ਆਇਆ ਨਹੀਂ ਤਾਂ ਵੋਟ ਪਾਉਂਦੇ। ਇਹ ਤਾਂ ਹੁਣ ਸੁਖਬੀਰ ਬਾਦਲ ਹੈ, ਪਰਿਵਾਰ ਬਚਾਓ ਯਾਤਰਾ ਕਰਦਾ ਫਿਰਦਾ ਹੈ, ਜੀਪ ਤੇ ਛੱਤ ਜੀ ਲਵਾ ਰੱਖੀ ਹੈ, ਗਰਮੀ ਹੈ। ਮੈਂ ਤੁਹਾਨੂੰ ਗੱਲ ਦੱਸਣ ਲੱਗਿਆ, ਅੱਗੇ ਨਾ ਕਰ ਦਿਓ ਗੱਲ, ਬਸ ਇਹ ਗੱਲ ਇੱਥੇ ਹੀ ਰਹਿ ਜੇ, ਬਸ ਗਾਹਾਂ ਗੱਲ ਨਾ ਕਰ ਦਿਓ। ਮੈਂ ਗੱਲ ਦੱਸਣ ਲੱਗਿਆ, ਇੱਕ ਕੁਝ ਅਫਸਰ ਨੇ ਜਿਹੜੇ ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਨਾਲ ਰਹਿੰਦੇ ਨੇ, ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਪ੍ਰੋਟੋਕਾਲ ਮਿਲਿਆ ਹੋਇਆ। ਉਹ ਉਹਨਾਂ ਨੇ ਮੈਨੂੰ ਦੱਸਿਆ ਪਰਸੋਂ। ਮੈਂ ਕਿਹਾ ਕੀ ਹਾਲ ਚਾਲ ਹੈ?
ਹਰਸਿਮਰਤ ਕੌਰ ਤੇ ਸੁਖਬੀਰ ਬਾਦਲ ਜੀ ਦਾ ਕੀ ਹਾਲ ਚਾਲ ਹੈ? ਕਹਿੰਦਾ ਜੀ ਬਸ ਮੇਰਾ ਨਾਂ ਨਾ ਲਿਓ। ਮੈਂ ਕਿਹਾ ਨਾਂ ਨਹੀਂ ਲੈਂਦਾ। ਕਹਿੰਦਾ ਜੀ ਸੌ ਰੋ ਕੇ ਸੌਂਦੇ ਨੇ, ਉੱਠ ਕੇ ਰੋਂਦੇ ਨੇ, ਵੀ ਆਹ ਕੀ ਪੰਗਾ ਪੈ ਗਿਆ। ਉਹ ਕਹਿੰਦਾ ਉੱਤੋਂ ਤੁਸੀਂ ਕਿੱਕਲੀ ਕਿੱਕਲੀ ਬਣਾ ਲਈ ਨਵੀਂ, ਉਹ ਹੋਰ ਜੜੀ ਬਹਿ ਗਈ। ਕਹਿੰਦਾ ਲੜਾਈ ਹੋਈ ਜਾਂਦੀ ਹੈ ਹੁਣ ਆਪਸ 'ਚ ਸਾਲੇ ਜੀਜੇ ਦੀ, ਵੀ ਤੈਂ ਮਾਂਜਿਆ ਅਕਾਲੀ ਦਲ, ਤੈਂ ਮਾਂਜਿਆ। ਉਹ ਕਹਿੰਦਾ ਭਗਵੰਤ ਮਾਨ ਨੇ ਤਾਂ ਆਪਣਾ ਦੋਨਾਂ ਦਾ ਨਾਂ ਲਿਆ, ਵੀ ਆਪਾਂ ਦੋਨਾਂ ਨੇ ਮਾਂਜਿਆ। ਸੋ ਉਹਨਾਂ ਦਾ ਆਪਸ ਦੇ ਵਿੱਚ ਹੁਣ ਕਲੇਸ਼ ਪਿਆ ਪਿਆ ਪਈ ਰਵੇ। ਇਹਨਾਂ ਨੇ ਆਪਣੇ ਘਰਾਂ 'ਚ ਘੱਟ ਕਲੇਸ਼ ਪਵਾਏ ਆ, ਇਹਨਾਂ ਨੂੰ ਭੁੱਲ ਜਾਓ। ਸੋ ਤਾਂ ਕਰਕੇ ਮੈਂ ਕਿਹਾ ਸੀ ਆ ਤੂੰ ਤੂੰ ਕਹਿੰਦੇ ਹੋ, ਚਲੋ ਮੈਂ ਸੁਣਾ ਦਿੰਨਾ। ਹਰਸਿਮਰਤ ਕੌਰ ਇਹ ਸਾਰਾ ਨਾ ਦੇਖੋ, ਜਿਹੜੀ ਕਲਮ ਹੈ ਪ੍ਰਮਾਤਮਾ ਕਿਸੇ ਕਿਸੇ ਨੂੰ ਦਿੰਦਾ ਹੈ, ਪਰ ਕਲਮ ਦੀ ਤਾਕਤ ਬਹੁਤ ਵੱਡੀ ਹੁੰਦੀ ਹੈ। ਗੁਰੂ ਸਾਹਿਬ ਨੇ ਚੰਡੀ ਦੀ ਵਾਰ ਲਿਖ ਕੇ ਕੌਮ ਦੇ ਵਿੱਚ ਜੋਸ਼ ਭਰਿਆ ਸੀ। ਗੁਰੂ ਸਾਹਿਬ ਨੇ ਜਫਰਨਾਮਾ ਲਿਖ ਕੇ ਜਦੋਂ ਭੇਜਿਆ ਔਰੰਗਜ਼ੇਬ ਨੂੰ, ਡਿਪਰੈਸ਼ਨ 'ਚ ਚਲਾ ਗਿਆ ਸੀ ਔਰੰਗਜ਼ੇਬ, ਉਦੋਂ ਬਾਅਦ ਉੱਠਿਆ ਨਹੀਂ, ਜਿਹੜੀਆਂ ਗੱਲਾਂ ਜਫਰਨਾਮਾ ਸਾਹਿਬ ਲਿਖ ਜਾਣ। ਕਲਮ ਦੀ ਤਾਕਤ, ਗੁਰੂ ਨਾਨਕ ਸਾਹਿਬ ਦੀ ਕਲਮ ਅੱਜ ਤੋਂ ਸਾਢੇ ਪੰਜ ਸੌ ਸਾਲ ਪਹਿਲਾਂ, ਸੱਤ ਸੌ ਸਾਲ ਪਹਿਲਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਉਦੋਂ ਕਿਹੜਾ ਕੋਈ ਫੈਕਟਰੀਆਂ ਹੋਣਗੀਆਂ ਜਿਹੜੀਆਂ ਧੂਆਂ ਕਰਦੀਆਂ ਹੋਣਗੀਆਂ, ਉਦੋਂ ਕਿਹੜਾ ਕੋਈ ਪਾਣੀ ਥੱਲੇ ਧਰਤੀ 'ਚ ਸਿੱਟਦਾ ਹੋਊ, ਉਦੋਂ ਕਿਹੜਾ ਕੋਈ ਸਪਰੇਆਂ ਕਰਦਾ ਹੋਊ, ਪਰ ਉਦੋਂ ਹੀ ਕਹਿਤਾ ਸੀ ਉਹਨਾਂ ਨੇ ਕਿ ਭਾਈ ਆਹ ਤਿੰਨੇ ਚੀਜ਼ਾਂ ਸੰਭਾਲ ਲਿਓ, ਤੁਹਾਨੂੰ ਮੁਸ਼ਕਲ ਆਉਣ ਵਾਲੀ ਹੈ। ਸਾਡੇ ਕੋਲ ਤਾਂ ਖਜ਼ਾਨਾ ਪਿਆ, ਇਸ ਦਾ ਸ਼ਬਦ ਗੁਰੂ, ਸਾਡਾ ਤਾਂ ਗੁਰੂ ਸ਼ਬਦ ਹੈ, ਆ ਸਾਡਾ ਤਾਂ ਸ਼ਬਦ ਗੁਰੂ ਹੈ। ਸੋ ਜੇ ਕਿਸੇ ਨੂੰ ਸ਼ਬਦ ਲਿਖਣ ਦੀ ਪ੍ਰਮਾਤਮਾ ਦਾਤ ਦੇ ਦੇ, ਉਹ ਤੋਂ ਵੱਡਾ ਕੋਈ ਮੇਰੇ ਖਿਆਲ 'ਚ ਪ੍ਰਮਾਤਮਾ ਵੱਲੋਂ ਬਖਸ਼ਿਸ਼ ਨਹੀਂ ਹੋ ਸਕਦੀ। ਸੋ ਮੈਂ ਲਿਖਿਆ, ਹੁਣ ਇਹ 'ਚ ਅਕਾਲੀ ਦਲ ਦਾ ਸਾਰਾ ਹਾਲ ਹੈ ਵੀ ਕੀ ਹੋਇਆ, ਕਿਵੇਂ ਹੋਇਆ। ਲਾਈਨਾਂ ਛੇ ਨੇ, ਪਰ ਸਮਝ ਲਓ ਵੀ ਫੱਟੀ ਪੁੱਚੀ ਹੋਈ ਹੈ ਪੂਰੀ। ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ। ਇਹ ਕਹਿੰਦੀ ਹੈ ਮੈਡਮ ਕਿ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ। ਭ੍ਰਿਸ਼ਟਾਚਾਰੀਆਂ ਨੂੰ ਕੋਈ ਠਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ ਨਹਿਰਾਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਓਨਾ ਚਿਰ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਐ, ਫਿਰ ਅਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਐ। ਮੈਨੂੰ ਮੇਰਾ ਉੱਡੀ ਜਾਵੇ ਸਕੂਨ ਵੇ, ਨਾਲੇ ਸੁੱਕੀ ਜਾਵੇ ਖੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬਹੁਤ ਲੁੱਟੀ ਐ, ਅਸੀਂ ਮੌਜ ਬਹੁਤ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੱਟੀ ਐ। ਲੈ ਹੁਣ ਚਾਰ ਜੂਨ ਤੋਂ ਬਾਅਦ ਬਾਦਲ ਪਰਿਵਾਰ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਐ। ਬੋਲੇ ਸੋ ਨਿਹਾਲ।
ਲੈ, ਇਹਨਾਂ ਦੇ ਪਿੱਛੇ ਨਾ ਲੱਗਿਓ, ਐਤਕੀ ਨਵੀਂ ਕਹਾਣੀ ਲਿਖੋ, ਕਿਸੇ ਪਾਸਿਓਂ ਘੱਟ ਨਾ ਰਹਿ ਜੇ। ਪਿਛਲੀ ਵਾਰ ਵਾਲਾ ਜਿਹੜਾ ਘਾਟਾ ਸੀ ਬਾਈ ਵਾਲਾ, ਉਹ ਐਤਕੀ ਪੂਰਾ ਕਰ ਦਿਓ। ਉਹਨੂੰ ਇਹ ਦੱਸ ਦਿਓ ਕਿ ਪਿਛਲੀ ਵਾਰ ਤੁੱਕਾ ਲੱਗ ਗਿਆ, ਇਸ ਵਾਰ ਲੋਕ ਸਮਝ ਸਮਝ ਗਏ ਕਿ ਉਹ ਭਾਈ ਤੂੰ ਤਾਂ ਪੈਸੇ ਲੈ ਕੇ ਵੋਟਾਂ 'ਚ ਖੜਦਾ, ਤੂੰ ਤਾਂ ਕਿਸੇ ਨੂੰ ਜਿਤਾਉਣ ਜਾਣਾ, ਕਿਸੇ ਨੂੰ ਹਰਾਉਣ ਜਾਣਾ, ਆਪਦੇ ਲੋਕਾਂ ਦਾ ਤੂੰ ਧਿਆਨ ਨਹੀਂ ਕਰਦਾ। ਸੋ ਵੀਰੋ, ਤੁਹਾਡੇ ਨਾਲ ਹਰ ਵਕਤ ਖੜੂੰਗਾ।